ਲਓ ਜੀ ਮਿਸ਼ਰੀ ਜੀ, ਇੱਕ ਵਾਰ ਮਿਸ਼ਰੀ ਘੋਲ ਦਿਓ।
ਮੇਰੀ ਅਦਬੀ ਦੁਨੀਆ ਦੇ ਸਾਰੇ ਵੀਰੋ, ਤੁਹਾਨੂੰ ਸਾਰਿਆਂ ਨੂੰ ਅਦਬ ਦੇ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ। ਗੀਤ ਮੈਂ ਕਹਿਣਾ ਸੀਗਾ ਕੋਈ ਹੋਰ ਤੇ ਮਨ 'ਚ ਆ ਗਿਆ ਹੋਰ। ਉਹਦੀ ਤਸਵੀਰ ਨੇ ਦਿਲ ਮੇਰਾ ਮੋਹ ਲਿਆ। ਅੱਜ ਤਸਵੀਰ ਲੱਗੀ ਹੈ ਤੇ ਨਾਲੇ ਹਾਸਾ ਹੈ। ਉਹਦੀ ਤਸਵੀਰ, ਪਰਮਦਾਸ ਜੀ ਹੀ, ਉਹਦੀ ਤਸਵੀਰ ਨੇ ਦਿਲ ਮੇਰਾ ਮੋਹ ਲਿਆ, ਹਾਸੇ ਹਾਸੇ ਵਿੱਚ ਉਹਨੇ ਸਭ ਕੁਝ ਖੋਹ ਲਿਆ। ਆ ਇਸ਼ਕ ਸਤਾਇਆ ਮੈਨੂੰ ਚੜ੍ਹੀਆਂ ਹਨੇਰੀਆਂ, ਇਸ਼ਕ ਸਤਾਇਆ ਮੈਨੂੰ ਚੜ੍ਹੀਆਂ ਹਨੇਰੀਆਂ, ਛੇਤੀ ਚੱਲ ਘੜਿਆ ਵੇ ਲਾਈਆਂ ਕਾਹਨੂੰ ਦੇਰੀਆਂ, ਛੇਤੀ ਚੱਲ ਘੜਿਆ ਵੇ ਲਾਈਆਂ ਕਾਹਨੂੰ ਦੇਰੀਆਂ। ਸਾਡੇ ਕੀਤੇ ਹੋਏ ਨੇ, ਸਾਡੇ ਕੀਤੇ ਹੋਏ ਨੇ ਕੌਲ ਇਕਰਾਰ, ਘੜੇ ਅੱਗੇ ਹੱਥ ਜੋੜਦੀ, ਮੈਨੂੰ ਲੈ ਚੱਲ, ਹਾਏ ਓਏ ਮੈਨੂੰ ਲੈ ਚੱਲ ਨਦੀਓਂ ਪਾਰ, ਘੜੇ ਅੱਗੇ ਹੱਥ ਜੋੜਦੀ। ਪਾ ਕੇ ਕੱਚੇ ਨੂੰ ਹੱਥ ਟਾਕ ਤੇ ਟਿਕਾ ਲਿਆ, ਪਾ ਕੇ ਕੱਚੇ ਨੂੰ ਹੱਥ ਟਾਕ ਤੇ ਟਿਕਾ ਲਿਆ, ਮਿਲਣਾ ਅਖੀਰ ਤੈਨੂੰ ਅਸਾਂ ਮੱਝੀਂ ਵਾਲਿਆ, ਮਿਲਣਾ ਅਖੀਰ ਤੈਨੂੰ ਅਸਾਂ ਮੱਝੀਂ ਵਾਲਿਆ। ਵੇ ਮੈਂ ਛੱਡ ਆਈ ਆਂ, ਵੇ ਮੈਂ ਛੱਡ ਆਈ ਆਂ ਸਾਰਾ ਪਰਿਵਾਰ, ਘੜੇ ਅੱਗੇ ਹੱਥ ਜੋੜਦੀ, ਮੈਨੂੰ ਲੈ ਚੱਲ, ਹਾਏ ਓਏ ਮੈਨੂੰ ਲੈ ਚੱਲ ਨਦੀਓਂ ਪਾਰ, ਘੜੇ ਅੱਗੇ ਹੱਥ ਜੋੜਦੀ। ਕਿਸ ਵੈਰਨ ਨੇ, ਕਿਸ ਪਾਪਣ ਨੇ ਜ਼ੁਲਮ ਕਮਾਇਆ, ਕਿਸ ਵੈਰਨ ਨੇ ਜ਼ੁਲਮ ਕਮਾਇਆ, ਪੱਕੇ ਦੀ ਥਾਂ ਕੱਚਾ ਟਿਕਾਇਆ, ਪੱਕੇ ਦੀ ਥਾਂ ਕੱਚਾ ਟਿਕਾਇਆ। ਉਹਦਾ ਹੋਵੇ ਨਾ, ਉਹਦਾ ਹੋਵੇ ਨਾ ਬੇੜਾ ਪਾਰ, ਘੜੇ ਅੱਗੇ ਹੱਥ ਜੋੜਦੀ, ਮੈਨੂੰ ਲੈ ਚੱਲ, ਹਾਏ ਓਏ ਮੈਨੂੰ ਲੈ ਚੱਲ ਨਦੀਓਂ ਪਾਰ, ਘੜੇ ਅੱਗੇ ਹੱਥ ਜੋੜਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।